Medical college, community medical college Bharat ਸਰਕਾਰ ਦੇ ਸਹਿਯੋਗ ਨਾਲ 60-40 ਦੀ ਰੇਸ਼ੋ 'ਚ ਉਹ ਤਿਆਰ ਹੋ ਰਿਹਾ। ਫੌਜ ਤੋਂ ਜ਼ਮੀਨ ਲੈ ਲਈ ਅਸੀਂ, ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ। ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ, ਬਸ ਸੀਨੀਅਰ ਸੈਕੰਡਰੀ ਸਕੂਲ, ਤੇ ਉਹ ਵੀ ਮਿਲਿਆ ਚੱਲ ਹੀ ਪਊਗਾ
ਸੀਨੀਅਰ ਸੈਕੰਡਰੀ ਸਕੂਲ ਵੀ, ਉਹ ਵੀ ਹਾਂਜੀ, ਹੁਣ ਬਸ ਉਦਘਾਟਨ ਕਰਨਾ ਰੱਖਾਂਗੇ।
ਅਗਲੇ ਸਮੈਸਟਰ 'ਚ।
ਹਾਂਜੀ।
ਤੇ ਮਲੇਰਕੋਟਲੇ ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ ਮਲੇਰਕੋਟਲੇ ਦਾ ਕੰਮ, ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਜਿਹਦੇ 'ਚ ਤਹਿਸੀਲ ਕੰਪਲੈਕਸ ਹੈ ਨਵਾਂ, ਅਮਰਗੜ੍ਹ ਦਾ ਤਹਿਸੀਲ ਕੰਪਲੈਕਸ ਪਿਆ, ਸਬ ਤਹਿਸੀਲ, ਜੌੜੇ ਪੁਲ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ। ਤੇ ਸੋ ਮਲੇਰਕੋਟਲੇ ਨੂੰ ਚਮਕਾ ਦਿਆਂਗੇ। ਔਰ
ਸੀਐਮ ਸਾਹਿਬ, ਇੱਕ ਮਲੇਰਕੋਟਲੇ ਹਿਬਾ ਮੁਸਲਮਾਨਾਂ ਲਈ ਹੈ, ਲੇਕਿਨ ਮਲੇਰਕੋਟਲੇ ਹਿਬਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ, ਤਹਿਸੀਲਦਾਰ ਕਰਦੇ ਨੇ।
ਅੱਛਾ ਜੀ,
ਹਾਂਜੀ, ਉਹ ਬੜਾ ਅਹਿਮ ਮਸਲਾ ਹੈ।
ਕਾਂਗਰਸ ਨੇ ਬੰਦ ਕਰਿਆ ਵਾ ਉਹ ਸਰ, ਕਾਂਗਰਸ ਨੇ ਹੀ ਬੰਦ ਹੋਇਆ ਵਾ ਸਰ।
ਮੁਸਲਿਮ ਭਾਈਚਾਰੇ ਲਈ ਹਿਬਾਨਾਮਾ।
ਕਾਂਗਰਸ ਨੇ ਹੀ ਬੰਦ ਹੋਇਆ ਥਾ, ਪਰ ਆਪਣੇ ਚੱਲਦਾ ਵਾ, ਹੁਣ ਫੇਰ ਬੰਦ ਹੈ। ਪਹਿਲਾਂ ਕਾਂਗਰਸ ਨੇ ਬੰਦ ਕਰਿਆ ਤਾ।
ਮੈਂ ਗੱਲ ਕਰ, thank you ਜੀ।
ਸਰ, ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜੀ, ਜਿਹੜੇ ਪਹਿਲਾਂ ਪਰਮਿਟ ਲੋਕਾਂ ਲਈ ਨੇ, ਫਿਰ ਉਹ ਡਿੱਕਾ ਨਹੀਂ ਡਾਉਣਗੇ?
ਨਹੀਂ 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 ਨਹੀਂ, ਕੋਈ ਬਸ ਪਿੰਡ ਤਾਂ ਖਾਲੀ ਪਏ ਨੇ ਮਿੰਨੀ ਬੱਸਾਂ ਵੱਲੋਂ, ਕੋਈ ਹੈ ਹੀ ਨਹੀਂ।
ਉਹ ਚੱਲ ਹੀ ਨਹੀਂ ਰਹੀ ਹੈ ਜੀ ਬੱਸ।
ਬਸ ਸਾਰੇ ਪਿੰਡਾਂ ਤੋਂ ਤਾਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ। ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ, ਜਿਹਦੇ 'ਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ। ਤੇ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਅਸੀਂ ਜਾਰੀ ਕਰਾਂਗੇ, ਟਰਾਂਸਪੋਰਟ ਡਿਪਾਰਟਮੈਂਟ ਨਾਲ ਇੱਕ ਬਣਾ ਰਹੇ ਹਾਂ ਔਰ ਕੋਈ ਉਹਦੇ 'ਚ ਸਿਫਾਰਿਸ਼ ਨਹੀਂ, ਕੋਈ ਉਹਦੇ 'ਚ ਪੈਸਾ ਨਹੀਂ ਲੱਗੂਗਾ।
ਇੱਕ ਸਰ ਹੋਰ ਜਨਤਕ ਸਵਾਲ ਹੈ ਜੀ, ਜਹਾਂਗੀਰ ਤੋਂ ਜੌੜੇਪੁਲ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਜੀ। ਉਹ ਮਤਲਬ ਨਹਿਰ ਦੀ ਜਦੋਂ ਹੋਈ ਆ ਪਟੜੀ ਪੱਕੀ ਜੀ, ਨਹਿਰ ਪੱਕੀ, ਉਸ ਤੋਂ ਬਾਅਦ ਉਹ ਖਤਮ ਹੋ ਗਈ। ਉਹ ਵੀ ਲੋਕਾਂ ਦੀ ਮੰਗ ਹੈ।
ਜਹਾਂਗੀਰ ਤੋਂ
ਜਹਾਂਗੀਰ ਤੋਂ ਜੌੜੇਪੁਲਾਂ ਤੱਕ ਨਹਿਰ ਹੈ ਜਿਹੜੀ, ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਜੀ। ਉਹ ਜਦੋਂ ਸੜਕ ਨਹਿਰ ਪੱਕੀ ਕੀਤੀ, ਉਹ ਖਤਮ ਹੋ ਗਈ ਜੀ। ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਚਾਹੀਦੀ ਹੈ।
ਸੜਕਾਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ, ਬਲਕਿ 18-18 ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ। ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ। ਟੋਬਿਆਂ ਦਾ ਕੰਮ ਚੱਲੂਗਾ, ਟੋਬਿਆਂ ਦੀ ਸਫਾਈ ਹੋਊਗੀ। ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ, ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ, ਕੱਸੀਆਂ ਜਾਂ ਥੱਲੇ ਪਾਈਪ ਦੱਬ ਕੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ।
ਸਰ, ਜਿਹੜਾ ਮੈਡੀਕਲ ਕਾਲਜ ਹੈ, ਕਦੋਂ ਤੱਕ ਹੋਊਗਾ?
ਸੀਐਮ ਸਾਹਿਬ,
ਮੇਰੇ ਉਹਦਾ ਸਾਰਾ ਫਾਰਮੈਲਿਟੀ ਜਿਹੜੀ ਹੋ ਗਈ ਹੈ, ਤੇ ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਕਲੌਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ। ਸੋ 200 ਬੈੱਡ ਦਾ ਹਸਪੀਟਲ ਹੈ, 100 ਬੈੱਡ, 100 ਜਿਹੜੀ ਸੀਟ ਹੈ ਉਹ MBBS ਦੀ ਹੈ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ, ਬੜਾ ਵਧੀਆ।
ਬੜਾ ਮੈਨੂੰ ਅੱਛਾ ਲੱਗਿਆ ਜੀ, ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਔਰ ਜਦੋਂ ਲੋਕ ਨਾਲ ਲੱਗੇ, ਲੋਕ ਲਹਿਰ ਬਣ ਗਈ, ਉਦੋਂ ਕੋਈ ਵੀ ਐਸੀ ਅੜਚਨ ਨਹੀਂ ਹੁੰਦੀ ਜਿਹੜੀ ਉਹ ਖੜ ਸਕੇ। ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾ ਰਹੇ ਮਲੇਰਕੋਟਲੇ ਦੇ ਇਲਾਕੇ ਦੇ 40 ਪਿੰਡਾਂ ਨੇ ਵੀ, ਸੰਦੌੜ ਦੇ ਆਲੇ ਦੁਆਲੇ ਦੇ ਪਿੰਡਾਂ ਨੇ, ਤੇ ਉਹ ਕਿ ਅਸੀਂ ਸਾਥ ਦੇਵਾਂਗੇ, ਹੈਨਾ। ਹਾਂਜੀ, ਮੈਨੂੰ ਅੱਜ ਮਿਲ ਗਿਆ। ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ, ਅਸੀਂ ਵੀ ਇੱਥੋਂ ਵਿਧਾਨ ਸਭਾ 'ਚ ਵੀ ਵਿਰੋਧ ਕਰਾਂਗੇ, ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਵਿਰੋਧ ਕਰਨਗੇ।
ਵਾਹ ਜੀ ਵਾਹ, ਜਿੰਦਾਬਾਦ ਜੀ, ਵਾਹ ਜੀ ਵਾਹ, ਵਾਹ, ਬਹੁਤ ਬਹੁਤ ਧੰਨਵਾਦ।
ਕੈਮਰੇ ਤੇ ਨੁਮਾਇੰਦਗੀ ਦੇ ਦਿਓ।